Pawan ਨੇ ਨਵਾਂ ਸਾਲ ਨਵਿਆਂ ਦੇ ਨਾਲ ਮਨਾਇਆ। ਕੌਣ ਸੀ ਉਹ ਨਵੇਂ ਤੇ ਕਿੱਦਾਂ ਮਨਾਇਆ, ਕੀ ਕੁਝ ਕੀਤਾ, ਇਹ ਚੀਜ਼ਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੀਆਂ। ਨਵੇਂ ਸਾਲ ਦੇ ਵਿੱਚ ਨਵੀਂ ਜ਼ਿੰਦਗੀ ਸ਼ੁਰੂ ਕੀਤੀ ਆ Pawan ਨੇ ਤੇ ਪੁਰਾਣਿਆਂ ਨੂੰ ਕੀਤਾ ਅਲਵਿਦਾ, ਕਿਉਂਕਿ ਜਦੋਂ ਪੁਰਾਣਿਆਂ ਨੇ ਕਦਰ ਨਹੀਂ ਕੀਤੀ ਤਾਂ ਪੁਰਾਣਿਆਂ ਤੋਂ ਕਰਾਉਣਾ ਵੀ ਕੀ ਆ, ਹਨਾ? ਤਾਂ ਚਲੋ ਜੀ, ਜ਼ਿਆਦਾ ਦੇਰੀ ਨਾ ਕਰਦੇ ਹੋਏ ਵੀਡੀਓ ਸਟਾਰਟ ਕਰਦੇ ਹਾਂ।
ਵੀ ਚਲੋ ਥੋੜਾ ਮੇਰਾ ਟਾਈਮ ਹੀ ਇਦਾਂ ਦਾ ਆ ਵੀ ਮੈਂ ਜੇ ਕੁਝ ਕਹਿ ਨਹੀਂ ਸਕਦਾ ਕਿਸੇ ਨੂੰ, ਸੱਚੀ ਗੱਲ ਦੱਸਾਂ ਮੈਂ, ਠੀਕ ਹੈ ਜੀ। ਮਾੜਾ ਜਿਹਾ ਟਾਈਮ ਹੀ ਇਦਾਂ ਦਾ ਚੱਲਦਾ ਪਿਆ ਆ, ਬਟ ਜਿਹੜੀ ਵੀ ਗੱਲ ਕੋਈ ਵੀ ਮੈਨੂੰ ਕਹਿੰਦਾ ਆ, ਉਹ ਮੇਰੇ ਦਿਲ ਤੇ ਦਿਮਾਗ ਨਹੀਂ, ਦਿਮਾਗ ਇੱਧਰ ਦਿਲ ਦੇ ਵਿੱਚ ਰਹਿੰਦੀ ਆ, ਠੀਕ ਹੈ ਜੀ। ਵਾਹਿਗੁਰੂ ਕਰੂਗਾ ਜਲਦੀ ਸਭ ਕੁਝ ਠੀਕ ਹੋਵੇ ਤੇ ਉਹ ਵੀ ਟਾਈਮ ਆਊਗਾ, ਤੁਹਾਨੂੰ ਹਰੇਕ ਗੱਲ ਦਾ ਜਵਾਬ ਵੀ ਮਿਲੂਗਾ, ਠੀਕ ਹੈ
ਹਾਂਜੀ, Pawan ਆਪਣੇ ਚੈਨਲ ਦੇ ਉੱਪਰ ਜਿਹੜਾ ਹੈਗਾ ਹੁਣ ਐਕਟਿਵ ਹੋ ਰਿਹਾ ਤੇ ਉਹਦੀ ਸੈਕੰਡ ਵੀਡੀਓ ਆ ਚੁੱਕੀ ਆ ਉਹਦੇ ਚੈਨਲ ਦੇ ਉੱਪਰ, ਜਿਹਦੇ ਵਿੱਚ ਉਹਨੇ ਲੋਕਾਂ ਨੂੰ ਸਾਫ਼-ਸਾਫ਼ ਵਾਰਨਿੰਗ ਦਿੱਤੀ ਆ ਕਿ ਮੇਰੀਆਂ ਜਿਹੜੀਆਂ ਵੀ ਗੱਲਾਂ ਲੋਕ ਮੈਨੂੰ ਕਹਿੰਦੇ ਨੇ ਜਾਂ ਕਮੈਂਟ ਕਰਦੇ ਨੇ ਨੈਗੇਟਿਵ ਜਾਂ ਕੋਈ ਕੁਝ ਬੋਲ ਰਿਹਾ, ਤਾਂ ਉਹ ਗੱਲਾਂ ਮੇਰੇ ਦਿਮਾਗ ਤੇ ਮੇਰੇ ਦਿਲ ਦੇ ਵਿੱਚ ਰਹਿੰਦੀਆਂ ਨੇ। ਮੈਂ ਹਜੇ ਕਿਸੇ ਨੂੰ ਜਵਾਬ ਨਹੀਂ ਦੇ ਰਿਹਾ, ਇਹਦਾ ਮਤਲਬ ਇਹ ਨਹੀਂਗਾ ਕਿ ਮੈਂ ਚੁੱਪ ਰਹੂੰਗਾ। ਟਾਈਮ ਆਉਣ ਤੇ ਮੈਂ ਸਭ ਨੂੰ ਸਭ ਦੀ ਕਹੀ ਹੋਈ ਕੱਲੀ ਕੱਲੀ ਗੱਲ ਦਾ ਜਵਾਬ ਦੇਵਾਂਗਾ। ਇਹ ਚੀਜ਼ਾਂ Pawan ਨੇ ਆਪਣੇ ਮੂੰਹੋਂ ਕਹੀਆਂ ਨੇ ਤੇ Pawan ਨੇ Kimmi ਬਾਰੇ ਵੀ ਕੁਝ ਅਜਿਹੀਆਂ ਗੱਲਾਂ ਕਹੀਆਂ ਨੇ ਜਿਹੜੀਆਂ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹਦੇ ਮੂੰਹੋਂ ਕਹੀਆਂ ਗੱਲਾਂ ਸੁਣਾਉਂਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜੇ ਵੀਡੀਓ ਚੰਗੀ ਲੱਗੂਗੀ ਤਾਂ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ ਤੇ ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਜਾਇਓ। ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ।
ਜੀ। ਮੈਂ ਤੁਹਾਨੂੰ ਐਵੇਂ ਕਹਾਂ, ਕੋਈ ਵੀ ਕੁਝ ਵੀ ਬੋਲਦਾ, ਕਿਸੇ ਨੇ ਕੁਝ ਵੀ ਬੋਲਿਆ, ਮੇਰਾ ਸਾਰਾ ਕੁਝ ਦਿਲ 'ਚ ਰਹਿੰਦਾ, ਦਿਮਾਗ 'ਚ ਰਹਿੰਦਾ ਹੀ ਆ। ਹਾਂਜੀ, ਬੇਸ਼ੱਕ ਜਿੱਦਾਂ ਦਾ ਮਰਜ਼ੀ ਟਾਈਮ ਆ, ਇਹੀ ਕਹਿੰਦੇ ਹੁੰਦੇ ਵੀ ਜੇ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹਿਣੇ, ਠੀਕ ਹੈ ਜੀ। ਸੋ ਮਾੜੇ ਚੰਗੇ ਟਾਈਮ ਆਉਂਦੇ ਰਹਿੰਦੇ ਆ, ਕੋਈ ਚੱਕਰ ਨਹੀਂ, ਇੰਨੇ ਜੋਗੇ ਵਾਹਿਗੁਰੂ ਨੇ ਕੀਤਾ ਆ ਵੀ ਜਿੱਦਾਂ ਦਾ।
ਤਾਂ ਮੈਂ Jaspreet Kaur ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਮੇਰੇ YouTube channel ਤੇ। ਉਮੀਦ ਆ ਸਾਰੇ ਜਾਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਆਪਾਂ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ ਨੂੰ। ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ, ਆ ਦੇਖਿਓ ਜ਼ਰਾ।
ਸਾਰੇ ਸਾਰੇ ਜਣੇ ਡਾਇਲੋਗ ਨੂੰ। ਸੋ ਮੈਂ ਠੀਕ ਠਾਕ ਹਾਂ, ਪਹਿਲਾਂ ਦੱਸਦਾ ਤੁਹਾਨੂੰ ਸਾਰਿਆਂ ਨੂੰ। ਸੋ thank you so much ਸਾਰਿਆਂ ਦਾ। ਤੇ ਅੱਜ ਸਾਡਾ ਨਵਾਂ ਸਾਲ ਹੈ, 1 ਜਨਵਰੀ ਆ। ਸੋ ਅਸੀਂ ਚੱਲੇ ਹਾਂ ਗੁਰਦੁਆਰਾ ਦੇ ਮੱਥਾ ਟੇਕਣ ਤੇ ਜਾਣਾ ਤਾਂ ਪਹਿਲਾਂ ਗੁਰਦੁਆਰਾ ਸਾਹਿਬ ਸੀ, ਬਟ ਬਾਅਦ ਚ ਮਾਲ ਜਾਣਾ ਕਰਕੇ ਰੈਡੀ ਸਟੈਡੀ ਹੋ ਗਏ ਆ। ਸੋ ਅੱਜ ਕਰੀਏ ਦਰਸ਼ਨ, ਟੇਕੀਏ ਮੱਥਾ ਵਾਹਿਗੁਰੂ ਨੂੰ ਤੇ ਆਉਣ ਵਾਲੇ ਸਾਲ ਜਿਹੜੇ ਵੀ ਆ, ਸਾਲ ਵੀ ਆ ਸਾਡਾ ਬਹੁਤ ਵਧੀਆ ਲੰਘੇ ਤੇ ਆਪਾਂ ਸਾਰੇ ਫੈਮਿਲੀ ਇੱਕੋ ਤਰ੍ਹਾਂ ਇਕੱਠੇ ਰਹੀਏ।
ਇਹ ਸੀਗੀ ਸਟਾਰਟਿੰਗ, ਮਤਲਬ ਉਹਨੇ ਆਪਣੇ vlog ਦੀ ਜਿਹੜੀ Starting ਕੀਤੀ ਆ, ਉਹਦਾ ਕਹਿਣਾ ਵੀ ਨਵੇਂ ਸਾਲ ਦੇ ਵਿੱਚ ਕੁਝ ਨਵੇਂ ਦੋਸਤਾਂ ਦੇ ਨਾਲ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰ ਰਿਹਾ ਮੈਂ।
Thank you so much.
ਜੋ ਕੁਝ ਵੀ ਮੇਰੇ ਨਾਲ ਪੁਰਾਣਾ ਬੀਤ ਗਿਆ, ਉਹ ਪੁਰਾਣਾ ਮੈਂ ਪਿਛਲੇ ਸਾਲ ਦੇ ਵਿੱਚ ਹੀ ਛੱਡ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਆਪਣੇ ਆਪ ਦੇ ਵਿੱਚ ਖੁਸ਼ ਆ ਉਹ, ਇੰਜੋਏ ਕਰ ਰਿਹਾ। ਚਲੋ ਵਧੀਆ ਗੱਲ ਹੈ। ਅੱਗੇ ਮੈਂ ਤੁਹਾਨੂੰ ਇੱਕ ਹੋਰ ਕਲਿੱਪ ਐਡ ਕਰਦੀ ਹਾਂ, ਦੇਖਿਓ ਜ਼ਰਾ।
ਆਹ ਚੱਕਰ ਆ। ਤੇ ਆਪਣੇ ਕੋਲ ਉਧਰ ਤਸੀਮ ਜੱਸੜ ਵੀ ਹੈਗਾ ਆ। ਅੱਜ ਪੱਗ ਨਹੀਂ ਬੰਨੀ ਪਰ ਇਹਨੇ ਪੱਗ ਘਰੇ ਭੁੱਲਿਆ, ਇਹਨੂੰ ਪਤਾ ਨਹੀਂ ਸੀਗਾ, ਨਹੀਂ ਤਾਂ ਬਣ ਕੇ ਹੀ ਆਉਂਦਾ। ਇਹਨੂੰ ਨਮਾਨ ਕਹਿ ਦਿੰਦੇ ਆ, ਇਹ ਨਮਾਨ ਕਹਿ ਦਿੰਦੇ ਆ। ਚਲੋ ਚਲੀਏ, ਵਾਹਿਗੁਰੂ ਮਿਹਰ ਰੱਖੇ ਸਾਰਿਆਂ ਤੇ।
ਤਾਂ ਸੁਣ ਲਿਆ ਤੁਸੀਂ। ਹੁਣ ਮੈਂ ਤੁਹਾਨੂੰ ਦੱਸਦੀ ਆ ਵੀ ਇਹਦਾ ਕਹਿਣਾ ਵੀ ਜਿਮ ਵਗੈਰਾ ਜਿਹੜਾ ਹੈਗਾ, ਲੋਕ ਮੈਨੂੰ 98% ਪੋਜ਼ਿਟਿਵ ਕਮੈਂਟ ਕਰਦੇ ਨੇ ਵੀ ਤੁਸੀਂ ਆਪਣੇ ਆਪ ਨੂੰ ਬਿਜ਼ੀ ਰੱਖੋ। ਕਹਿੰਦਾ ਮੈਂ ਉਦਾਂ ਹੀ ਕਰ ਰਿਹਾ ਜਿੱਦਾਂ ਲੋਕ ਮੈਨੂੰ ਕਹਿ ਰਹੇ ਨੇ, ਮੈਂ ਅੱਗੇ ਨਾਲੋਂ ਬਹੁਤ ਠੀਕ ਆ। ਹਾਂ, ਦਿਲ ਟੁੱਟਿਆ ਕਿਉਂਕਿ ਇਹਨਾਂ ਚੀਜ਼ਾਂ ਚੋਂ ਨਿਕਲਣਾ ਔਖਾ, ਸੋ ਮੈਂ ਲੇਕਿਨ ਆਪਣੇ ਆਪ ਨੂੰ ਸਮਝਾ ਰਿਹਾ ਤੇ ਇਹਨਾਂ ਚੀਜ਼ਾਂ ਚੋਂ ਨਿਕਲ ਰਿਹਾ ਤੇ ਮੇਰੇ ਨਵੇਂ ਤੋਂ ਨਵੇਂ ਵਲੌਗ, ਨਵੀਆਂ ਤੋਂ ਨਵੀਆਂ ਚੀਜ਼ਾਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਬਹੁਤ ਕੁਝ ਕਰਨਾ ਹਜੇ, ਕਹਿੰਦਾ ਹਜੇ ਤਾਂ ਸ਼ੁਰੂਆਤ ਹੀ ਹੈ, ਤਾਂ ਕੁਝ ਵੱਡਾ ਕਰਨਾ ਆ।
ਸਾਰੇ ਜੀ ਅੱਜ ਲੱਗਿਆ ਫਿਰ ਇੱਕ ਵਾਰੀ ਜਿਮ ਸਟਾਰਟ ਕਰਨ, ਪਿਛਲੇ 1.5-2 ਮਹੀਨੇ ਜਦੋਂ ਗੈਪ ਪੈ ਗਿਆ ਸੀਗਾ।
ਕਲਿੱਪ ਦੇਖਿਓ।
ਤੇ ਕੋਚ ਸਾਹਿਬ
ਚੱਕ ਦਿਆਂਗੇ 2026 ਚ।
ਪਤਾ ਲਾ ਦਿਆਂਗੇ ਵੀ ਬੈਠੇ ਆ।
ਪਤਾ ਲੱਗ ਜੂਗਾ।
ਆਹ ਚੀਜ਼ ਆ, 2026 ਹੁਣ ਆਪਣਾ ਹੀ ਆ। ਆਹ ਚੱਕਰ ਆ, ਜਿੰਨੇ ਸਾਲ ਸੀ ਬਸ।
ਮਹੀਨੇ 6 ਚਾਹੀਦੇ ਆਪਾਂ ਨੂੰ ਬਸ।
ਜਿਮ ਵਾਲੇ ਸਾਹਿਬ ਜੀ ਇੱਧਰ ਬੈਠੇ ਆ, ਬਾਕੀ ਆਪਾਂ ਧਾਕੀ ਪਾਵਾਂਗੇ। ਬਹੁਤ ਕੰਮ ਅਜੇ ਕਰਨੇ ਆ, ਬਹੁਤ ਕੰਮ ਇਦਾਂ ਦੇ ਸੋਚੇ ਹੋਏ ਆ ਜਿਹੜੇ ਮਤਲਬ ਪਹਿਲਾਂ ਤੋਂ ਸੋਚੇ ਹੋਏ ਸੀ ਕਰਨੇ ਆ, ਬਟ ਉਹ ਟਾਈਮ ਦੇ ਨਾਲ ਥੋੜੇ ਖਰਾਬ ਹੋ ਗਏ। ਪਰ ਹੁਣ ਇਦਾਂ ਦੇ ਕੰਮ ਹੋਊਗੇ ਵੀ ਤੁਸੀਂ ਵੀ ਕਹੋਗੇ ਵੀ ਹੋਇਆ ਤਾਂ ਹੋਇਆ ਕੀ।
ਤਾਂ ਤੁਸੀਂ ਦੇਖ ਸਕਦੇ ਹੋ। ਹੁਣ ਮੈਂ ਤੁਹਾਨੂੰ ਇਹਦੀ ਸੁਣਾਉਣੀ ਆ ਉਹ ਕਲਿੱਪ ਜਿਹਦੇ ਵਿੱਚ ਇਹਨੇ ਸਾਫ਼-ਸਾਫ਼ ਵਾਰਨ ਕੀਤਾ ਲੋਕਾਂ ਨੂੰ, ਕਿਉਂਕਿ ਲੋਕ ਜਿਹੜੇ ਹੈਗੇ ਆ, ਇਹ ਕਹਿੰਦਾ ਵੀ ਜੋ ਵੀ ਰੋਸਟ ਕਰ ਰਹੇ ਨੇ ਜਾਂ ਜੋ ਵੀ ਕੁਝ ਬੋਲ ਰਹੇ ਨੇ, ਸਾਡੇ ਰਿਸ਼ਤੇ ਬਾਰੇ ਬੋਲ ਰਹੇ ਨੇ, ਮੇਰੇ ਬਾਰੇ ਬੋਲ ਰਹੇ ਨੇ, ਨੈਗੇਟਿਵ ਚੀਜ਼ਾਂ ਬੋਲ ਰਹੇ ਨੇ, ਕਹਿੰਦਾ ਵੀ ਮੇਰੇ ਦਿਮਾਗ 'ਚ ਤੇ ਦਿਲ 'ਚ ਗੱਲਾਂ ਮੈਂ ਰੱਖਦਾ, ਹਜੇ ਮੈਂ ਕਿਸੇ ਨੂੰ ਕੁਝ ਨਹੀਂ ਕਹਿੰਦਾ, ਪਰ ਟਾਈਮ ਆਉਣ ਤੇ ਮੈਂ ਸਭ ਨੂੰ ਕੱਲੇ-ਕੱਲੇ ਨੂੰ ਰਿਪਲਾਈ ਦੇਵਾਂਗਾ।
ਵਾਹਿਗੁਰੂ ਕਿਰਪਾ ਕਰੇ।
ਇਹ ਚੀਜ਼ਾਂ Pawan ਨੇ ਆਪਣੀ ਜ਼ੁਬਾਨ ਤੋਂ ਕਹੀਆਂ ਨੇ। ਤਾਂ ਦੇਖੋ ਜ਼ਰਾ ਕਲਿੱਪ।
ਠੀਕ ਆ, ਓਕੇ। ਮਤਲਬ ਥੋੜਾ ਜਿਹਾ ਹੈਗਾ ਤੇ ਚਲੋ ਹੌਲੀ ਹੌਲੀ ਵਾਹਿਗੁਰੂ ਕਿਰਪਾ ਕਰੂ, ਉਹ ਵੀ ਹੋ ਜੂ, ਕਿਉਂਕਿ ਇਹ ਚੀਜ਼ਾਂ ਬਹੁਤ ਟਾਈਮ ਮੰਗਦੀਆਂ, ਤੁਹਾਨੂੰ ਵੀ ਪਤਾ ਜਦੋਂ ਵੀ ਹਰ ਕੋਈ ਇਸ ਸਿਚੁਏਸ਼ਨ ਨੂੰ ਲੱਗਿਆ ਹੀ ਹੁੰਦਾ ਆ। ਠੀਕ ਆ ਜੀ। ਤੇ ਇੱਕ ਗੱਲ ਮੈਂ ਹੋਰ ਕਹਿਣੀ ਸੀ, ਪੋਜ਼ਿਟਿਵਿਟੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ, ਮਤਲਬ ਕਹਿ ਸਕਦੇ ਆ 98% ਪੋਜ਼ਿਟਿਵਿਟੀ ਆ।
ਸੁਣੀ ਚੱਲਿਓ ਧਿਆਨ ਨਾਲ।
ਕਮੈਂਟ ਮੈਸੇਜ ਜਿੰਨੇ ਵੀ ਆਉਂਦੇ ਆ, ਵੀ ਜੋ 2% ਨੈਗੇਟਿਵਿਟੀ ਵੀ ਹੁੰਦੀ, ਚਲੋ ਜਿਹੜੇ ਬੰਦੇ ਹੇਟ ਕਰਦੇ ਲੱਗਦੇ ਆ ਤੁਹਾਡੇ ਨਾਲ ਨਾ। ਸੋ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗਾ ਕਿ ਚਲੋ ਥੋੜਾ ਮੇਰਾ ਟਾਈਮ ਹੀ ਇਦਾਂ ਦਾ ਆ ਵੀ ਮੈਂ ਜੇ ਕੁਝ ਕਹਿ ਨਹੀਂ ਸਕਦਾ ਕਿਸੇ ਨੂੰ, ਸੱਚੀ ਗੱਲ ਦੱਸਾਂ ਨਾ। ਠੀਕ ਹੈ ਜੀ, ਮਾੜਾ ਜਿਹਾ ਟਾਈਮ ਹੀ ਇਦਾਂ ਦਾ ਚੱਲਦਾ ਪਿਆ ਆ, ਬਟ ਜਿਹੜੀ ਵੀ ਗੱਲ ਦਿਲ ਤੇ ਦਿਮਾਗ ਨਹੀਂ, ਦਿਮਾਗ ਇੱਧਰ ਦਿਲ ਦੇ ਵਿੱਚ ਰਹਿੰਦੀ ਆ।
ਧਿਆਨ ਨਾਲ ਸੁਣੀ ਚੱਲਿਓ।
ਠੀਕ ਹੈ ਜੀ, ਵਾਹਿਗੁਰੂ ਕਰੂਗਾ ਜਲਦੀ ਸਭ ਕੁਝ ਠੀਕ ਹੋਵੇ
ਤਾਂ ਤੁਸੀਂ ਸੁਣ ਲਿਆ ਵੀ ਕੀ ਕਹਿਣਾਗਾ Pawan ਦਾ। ਸੋ ਉਮੀਦ ਆ ਇਸ
ਤੇ ਜਿੱਦਾਂ ਦਾ ਮਰਜ਼ੀ ਟਾਈਮ ਆਵੇ, ਮਤਲਬ ਹਿੱਕ ਡਾ ਕੇ ਖੜ ਸਕਦੇ ਆ, ਆਪਣੇ ਆਪ ਜੋਗੇ ਹੈਗੇ ਆ, ਆਪਣੇ ਆਪ ਨੂੰ ਸਾਂਭ ਸਕਦਾ ਮੈਂ, ਆਪਣੀ ਫੈਮਿਲੀ ਨੂੰ ਸਾਂਭ ਸਕਦਾ ਆ। ਸੋ ਤੁਹਾਡਾ ਸਾਰਿਆਂ ਦਾ ਦਿਲ ਟੁੱਟਿਆ, ਤੁਹਾਨੂੰ ਵੀ ਸਾਂਭ ਸਕਦਾ, ਇੰਨੇ ਜੋਗਾ ਵਾਹਿਗੁਰੂ ਨੇ ਪਹਿਲੇ ਦਿਨੋਂ ਹੀ ਕੀਤਾ ਹੋਇਆ। ਬਹੁਤ ਚੀਜ਼ਾਂ ਚੋਂ ਲੰਘੇ ਆ, ਬਹੁਤ ਕੁਝ ਦੇਖਿਆ ਆ। ਠੀਕ ਹੈ ਜੀ, ਸੋ ਇਹ ਵੀ ਟਾਈਮ ਜ਼ਰੂਰੀ ਸੀ
ਤਾਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਜਿਹੜੀ Pawan ਨੇ ਆਪਣੇ ਵੀਡੀਓ ਦੇ ਵਿੱਚ ਕਹੀ ਆ, ਆਪਦੀਆਂ ਗੱਲਾਂ ਉਹਨੇ ਕਹੀਆਂ ਨੇ, ਉਹ ਕੱਲੀ ਕੱਲੀ ਗੱਲ ਮੈਂ ਤੁਹਾਡੇ ਸਾਹਮਣੇ ਰੱਖ ਦਿੱਤੀ ਆ।
ਦੇਖਣਾ, ਇਹ ਚੀਜ਼ਾਂ ਬਹੁਤ ਕੁਝ ਸਿਖਾਉਂਦੀਆਂ ਵੀ ਆ ਬੰਦੇ ਨੂੰ। ਠੀਕ ਹੈ ਜੀ, ਸੋ ਇਹੀ ਕਹੂੰਗਾ ਜਿਹੜੇ ਨੈਗੇਟਿਵਿਟੀ ਵਾਲੇ ਆ ਜਾਂ ਕੁਝ ਬੋਲਦੇ ਆ ਜਾਂ ਕੋਈ ਕਮੈਂਟ ਕਰਦਾ ਪਿਆ ਜਾਂ ਕੋਈ ਮੈਸੇਜ ਕਰਦਾ ਪਿਆ, ਸੋ ਪਲੀਜ਼ ਨਾ ਕਰੋ ਇੱਦਾਂ ਦੀਆਂ ਚੀਜ਼ਾਂ। ਠੀਕ ਹੈ ਜੀ, ਸੋ ਕਿਉਂਕਿ ਇਹੀ ਕਹੂੰਗਾ ਤੁਹਾਨੂੰ ਟਾਈਮ ਨੇ ਜਵਾਬ ਦੇ ਦੇਣਾ ਆ। ਠੀਕ ਹੈ ਜੀ, ਅੱਜ ਮੈਂ ਚੁੱਪ ਆ, ਕੁਛ ਨਹੀਂ ਬੋਲਦਾ, ਕੱਲ੍ਹ ਨੂੰ ਮੈਂ ਬੋਲੂੰਗਾ ਜਾਂ ਕੁਛ ਵੀ ਆ। ਸੋ ਮੈਂ ਇਹ ਚੀਜ਼ਾਂ ਚਾਹੁੰਦਾ ਨਹੀਂ ਵੀ ਆਪਾਂ ਇੰਟਰਨੈਟ 'ਤੇ ਕੁਛ ਵੀ ਕਵਾਂ ਮੈਂ ਕਿਸੇ ਨੂੰ, ਸੀਰੀਅਸਲੀ ਦੱਸਾਂ।
ਤਾਂ ਦੇਖੋ, ਇੱਕ ਨਵੀਂ ਜ਼ਿੰਦਗੀ ਜਿਹੜੀ ਹੈਗੀ ਆ ਉਹਦੇ ਸ਼ੁਰੂਆਤ ਕਰਨਾ, ਕੋਈ ਸੌਖੀ ਗੱਲ ਨਹੀਂ ਹੁੰਦੀ, ਸਪੈਸ਼ਲੀ ਉਦੋਂ ਜਦੋਂ 7 ਸਾਲ ਦਾ ਰਿਸ਼ਤਾ ਹੋਵੇ, ਹਨਾ। ਬਹੁਤ ਔਖਾ ਹੁੰਦਾ ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲਣਾ। ਤੇ ਮੈਂ ਕਹਿੰਨੀ ਆ ਵੀ ਧੰਨ ਦਾ ਇਹ ਵਿਚਾਰਾ ਜਿਹੜਾ ਮੁੰਡਾ ਆਪਣੇ ਆਪ ਨੂੰ ਸੰਭਾਲ ਰਿਹਾ ਤੇ ਮਤਲਬ ਕਿ ਹਨਾ ਸਾਰੀਆਂ ਚੀਜ਼ਾਂ ਦੇ ਵਿੱਚੋਂ ਨਿਕਲ ਰਿਹਾ, ਤਾਂ ਬਹੁਤ ਔਖਾ ਹੁੰਦਾ। ਬਾਕੀ ਚਲੋ ਸਪੋਰਟ ਕਰਨਾ ਚਾਹੀਦਾ ਇਦਾਂ, ਜੋ ਵੀ ਹੋਇਆ ਵਿਚਾਰੇ ਨਾਲ ਹੋਇਆ ਧੋਖਾ, ਹਨਾ। ਤੇ ਆਪਾਂ ਗਲਤ ਚੀਜ਼ਾਂ ਨੂੰ ਤਾਂ ਉਹ ਕਰਦੇ ਆ, ਆਪਾਂ ਕੋਈ ਮੈਂ ਕੋਈ ਉਹਨੂੰ ਉਹ ਨਹੀਂ ਕਰ ਰਹੀਗੀ, ਪਰ ਫੇਰ ਵੀ ਹਨਾ ਤਰਸ ਆਉਂਦਾ, ਕਿਉਂਕਿ ਹਰ ਕੋਈ ਆਪਣੇ ਵਰਗਾ ਹੁੰਦਾ, ਜਦੋਂ ਕਿਸੇ ਨਾਲ ਬੀਤਦੀ ਆ ਉਹਨੂੰ ਪਤਾ ਲੱਗਦਾ। ਬਾਕੀ ਜੇ ਵੀਡੀਓ ਚੰਗੀ ਲੱਗਦੀ ਹੈ, ਤੁਹਾਨੂੰ ਲੱਗਦਾ ਵੀ ਮੇਰੀ ਵੀਡੀਓ ਦੇ ਵਿੱਚ ਕੋਈ ਐਦਾਂ ਦੀ ਚੀਜ਼ ਹੁੰਦੀ ਆ ਵੀ ਤੁਹਾਨੂੰ ਕੁਝ ਵਧੀਆ ਦੇਖਣ ਨੂੰ ਮਿਲ ਰਿਹਾ, ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਇੱਕ ਨਵੀਂ ਅਪਡੇਟ ਦੇ ਨਾਲ। ਤਬ ਤੱਕ ਦੇ ਲਈ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।